ਨੀਲੇ ਡਰਮ ਵਾਲਾ ਖੌਫ ਤੇ ਦੂਜੇ ਪਾਸੇ ਸੱਪ ਵਾਲਾ ਮਾਮਲਾ, ਕਿਸ ਤਰੀਕੇ ਦੇ ਨਾਲ ਜਿਹੜੀਆਂ ਪਤਨੀਆਂ ਨੇ ਉਹ ਇੰਨੀਆਂ ਕੁ ਜ਼ਿਆਦਾ ਬੇਵਫਾ ਹੋ ਰਹੀਆਂ ਨੇ ਕਿ ਆਪਣੇ ਪਤੀਆਂ ਨੂੰ ਰਸਤੇ ਵਿੱਚ ਹਟਾਉਣ ਦੇ ਵਾਸਤੇ ਉਹਨਾਂ ਦੇ ਵੱਲੋਂ ਖੌਫਨਾਕ ਕਦਮ ਚੁੱਕੇ ਜਾ ਰਹੇ ਨੇ ਤੇ ਆਪਣੇ ਪਤੀਆਂ ਨੂੰ ਬੇਦਰਦ ਬਹੁਤ ਜ਼ਿਆਦਾ ਜਿਹੜੀ ਕਿ ਮਾਫ ਕਰਨਾ ਵੀ ਬਹੁਤ ਜ਼ਿਆਦਾ ਜਿਹੜੀ ਕਿ ਖੌਫਨਾਕ ਮੌਤ ਉਹਨਾਂ ਨੂੰ ਅ, ਦਿੱਤੀ ਜਾ ਰਹੀ ਹੈ। ਤਾਂ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿਸ ਤੋਂ ਬਾਅਦ ਹੁਣ ਪਤੀਆਂ ਦੇ ਵਿੱਚ ਵੀ ਡਰ ਹੈ ਕਿ ਜੇਕਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਉਸਦੀ ਪਤਨੀ ਦੇ ਬਾਹਰ ਕਿਸੇ ਦੇ ਨਾਲ ਨਜਾਇਜ਼ ਸੰਬੰਧ ਨੇ ਤਾਂ ਮੌਤ ਨਾਲੋਂ ਚੰਗਾ ਉਹ ਸਮਝਦੇ ਨੇ ਕਿ ਉਸਦੀ ਪਤਨੀ ਨੂੰ ਆਪਣੇ ਆਪ ਆਪਣੇ ਹੱਥਾਂ ਦੇ ਨਾਲ ਉਸਦੇ ਪ੍ਰੇਮੀ ਦੇ ਨਾਲ ਤੋਰ ਦਿੱਤਾ ਜਾਵੇ, ਤਾਂ ਕਿ ਘੱਟੋ ਘੱਟ ਉਹ ਆਪਣੀ ਜ਼ਿੰਦਗੀ ਤਾਂ ਚੈਨ ਦੇ ਨਾਲ ਜੀਵੇਗਾ, ਪਰ ਮਰ ਕੇ ਡਰਮ ਦੇ ਵਿੱਚ ਪੈਣ ਨਾਲ ਤਾਂ ਸਹੀ ਹੈ, ਕਿਉਂਕਿ ਪਤਨੀਆਂ ਨੇ ਇਸ ਤਰੀਕੇ ਦਾ ਖੌਅ ਪੈਦਾ ਕੀਤਾ ਹੋਇਆ ਹੈ ਕਿ ਪਤੀ ਹੁਣ ਡਰਦੇ ਹੋਏ ਨਜ਼ਰ ਆ ਰਹੇ। ਇੱਕ ਤਾਜ਼ਾ ਮਾਮਲਾ ਯੂਪੀ ਦੇ ਲਖੀਮਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਤਿੰਨ ਬੱਚਿਆਂ ਦੀ ਮਾਂ ਦੇ ਬਾਹਰ ਸੰਬੰਧ ਹੁੰਦੇ ਨੇ ਤੇ ਜਦੋਂ ਪਤੀ ਨੂੰ ਭਿਣਕ ਲੱਗਦੀ ਹੈ ਤਾਂ ਉਹ ਦੇਖਦਾ ਹੈ ਕਿ ਉਸਦੀ ਪਤਨੀ ਦੇ ਤਾਂ ਬਾਹਰ ਕਿਸੇ ਨਾਲ ਗੱਲਬਾਤ ਹੈ, ਤਾਂ ਉਹ ਆਪਣੇ ਤਿੰਨ ਬੱਚੇ ਰੱਖ ਲੈਂਦਾ ਹੈ ਤੇ ਪਤਨੀ ਨੂੰ ਪੂਰੀ ਪੰਚਾਇਤ ਦੇ ਸਾਹਮਣੇ ਉਸ ਦੇ ਨਾਲ ਵਿਆਹ ਕਰਵਾ ਦਿੰਦਾ, ਜਿਹਦੀਆਂ ਤਸਵੀਰਾਂ ਸਾਹਮਣੇ ਨੇ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਜਿਹੜੀ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਤਰੀਕੇ ਦਾ ਜਿਹੜਾ ਕਿ ਖੌਫ ਉਹ ਪਤੀਆਂ ਦੇ ਵਿੱਚ ਪੈਦਾ ਹੋ ਗਿਆ ਕਿ ਹੁਣ ਖੁਦ ਪਤਨੀਆਂ ਦੇ ਜਿਹੜੇ ਕਿ ਵਿਆਹ ਰਚਾਏ ਜਾ ਰਹੇ ਨੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਕਿ ਬਖਸ਼ੀ ਜਾ ਸਕੇ। ਇਸ ਤਰੀਕੇ ਦੇ ਜਿਹੜੇ ਹਾਲਾਤ ਬਣ ਚੁੱਕੇ ਨੇ ਨਜਾਇਜ਼ ਸੰਬੰਧਾਂ ਦੇ ਚੱਲਦੇ ਪਤਾ ਨਹੀਂ ਕਿੰਨੇ ਕੁ ਹੁਣ ਤੱਕ ਜਿਹੜੇ ਕਿ ਘਰ ਬਰਬਾਦ ਹੋ ਚੁੱਕੇ ਨੇ। ਚੰਦ ਦਿਨਾਂ ਦੇ ਪਿਆਰ ਪਿੱਛੇ ਲੋਕ ਆਪਣੇ ਪਤੀਆਂ ਨੂੰ ਜਾਂ ਫਿਰ ਪਤਨੀਆਂ ਨੂੰ ਆਪਣੇ ਮਾਸੂਮ ਬੱਚਿਆਂ ਨੂੰ ਤੱਕ ਨਹੀਂ ਦੇਖਦੇ ਤੇ ਉਹਨਾਂ ਨੂੰ ਵੀ ਛੱਡ ਦਿੰਦੇ ਨੇ। ਪਰ ਹਮੇਸ਼ਾ ਹੀ ਜਿਹੜੇ ਅਜਿਹੇ ਰਿਸ਼ਤੇ ਹੁੰਦੇ ਨੇ ਉਹਨਾਂ ਦੀ ਉਮਰ ਜ਼ਿਆਦਾ ਲੰਬੀ ਨਹੀਂ ਹੁੰਦੀ, ਤਾਂ ਹਮੇਸ਼ਾ ਹੀ ਆਪਣੇ ਪਤੀ ਪਤਨੀ ਦੇ ਪ੍ਰਤੀ ਜਿਹੜਾ ਕਿ ਵਫਾਦਾਰ ਰਿਹਾ ਕਰੋ, ਕਿਉਂਕਿ ਤੁਹਾਡਾ ਜੀਵਨ ਸਾਰੀ ਉਮਰ ਤੁਸੀਂ ਆਪਣੇ ਪਤੀ ਦੇ ਨਾਲ ਆਪਣੀ ਪਤਨੀ ਦੇ ਨਾਲ ਕੱਟਣੀ ਹੁੰਦੀ ਹੈ, ਤਾਂ ਹੱਸ ਖੇਡ ਕੇ ਜ਼ਿੰਦਗੀ ਬਸਰ ਕਰੋ। ਪਰ ਤੁਸੀਂ ਜਦੋਂ ਕਿਸੇ ਨਵੇਂ ਦੀ ਐਂਟਰੀ ਆਪਣੇ ਪਵਿੱਤਰ ਰਿਸ਼ਤੇ ਦੇ ਵਿੱਚ ਕਰ ਲੈਂਦੇ ਹੋ ਤਾਂ ਤੁਹਾਡੇ ਪਵਿੱਤਰ ਰਿਸ਼ਤੇ ਦੇ ਵਿੱਚ ਵੀ ਤਰੇੜਾਂ ਪੈਂਦੀਆਂ ਨੇ ਤੇ ਦੂਜੇ ਪਾਸੇ ਜਿਸ ਦੇ ਨਾਲ ਤੁਸੀਂ ਭੱਜਦੇ ਹੋ ਜਾਂ ਜਿਸ ਦੇ ਨਾਲ ਤੁਸੀਂ ਵਿਆਹ ਰਚਾ ਲੈਂਦੇ ਹੋ ਤਾਂ ਉਹ ਪਿਆਰ ਵੀ ਤੁਹਾਡਾ ਰਹਿੰਦੇ ਦਿਨਾਂ ਦੇ ਵਿੱਚ ਕੱਪੜੇ ਮਾੜੇ ਕੱਪੜੇ ਦੇ ਰੰਗ ਵਾਂਗ ਲਹਿ ਜਾਂਦਾ। ਤਾਂ ਫਿਰ ਇਸ ਦੇ ਉੱਤੇ ਜ਼ਰਾ ਗੌਰ ਜ਼ਰੂਰ ਕਰਿਆ ਕਰੋ। ਇਸ ਤਰੀਕੇ ਦੇ ਹਾਲਾਤ ਜਿਹੜੇ ਬਣਦੇ ਜਾ ਰਹੇ ਨੇ ਤਾਂ ਹੁਣ ਖੌਅ ਪੈਦਾ ਵੀ ਲਾਜ਼ਮੀ ਆ। ਬਾਕੀ ਵੀਡੀਓ ਨੂੰ ਦੇਖੋ ਤੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।
प्रेम संबंध का आना जाना था, लड़ाई झगड़ा ऐसे होता है, बचाव का करने जाते थे हम, तो उसी वजह से भी उसको शंका के कारण उसने हमारे पे दबाव डाल दिया कि ये तुमको हमारी लड़- मतलब पत्नी रखते हो हमारे साथ, उसके साथ में रहते हो। लेकिन आना जाना छोड़ दिया, फिर आते आना जाना बिल्कुल छोड़ दिया। फिर लड़ाई झगड़ा बहुत, पंचायतें भी हुई, थाना पुलिस भी हुआ, लेकिन कोई भी कार्यक्रम हो नहीं।
हमारे ताऊ का लड़का है सतनाम सिंह।
कितनी दूर घर है आपके घर से?
बस पास में है, थोड़ा ही है, करीब चार सौ मीटर होएगा दूर पर।
तो आप डर की वजह से अपनी पत्नी की शादी प्रेमी से करा दिए हैं क्या?
जी जी जी।
काहे का डर था?
अरे डर था, जान माल का खतरा था मेरे ऊपर।
ਨੀਲੇ ਡਰਮ ਵਾਲਾ ਖੌਫ ਤੇ ਦੂਜੇ ਪਾਸੇ ਸੱਪ ਵਾਲਾ ਮਾਮਲਾ। ਕਿਸ ਤਰੀਕੇ ਦੇ ਨਾਲ ਜਿਹੜੀਆਂ ਪਤਨੀਆਂ ਨੇ ਉਹ ਇੰਨੀਆਂ ਕੁ ਜ਼ਿਆਦਾ ਬੇਵਫਾ ਹੋ ਰਹੀਆਂ ਨੇ ਕਿ ਆਪਣੇ ਪਤੀਆਂ ਨੂੰ ਰਸਤੇ ਵਿੱਚ ਹਟਾਉਣ ਦੇ ਵਾਸਤੇ ਉਹਨਾਂ ਦੇ ਵੱਲੋਂ ਖੌਫਨਾਕ ਕਦਮ ਚੁੱਕੇ ਜਾ ਰਹੇ ਨੇ ਤੇ ਆਪਣੇ ਪਤੀਆਂ ਨੂੰ ਬੇਦਰਦ ਬਹੁਤ ਜ਼ਿਆਦਾ ਜਿਹੜੀ ਕਿ ਮਾਫ ਕਰਨਾ ਵੀ ਬਹੁਤ ਜ਼ਿਆਦਾ ਜਿਹੜੀ ਕਿ ਖੌਫਨਾਕ ਮੌਤ ਉਹਨਾਂ ਨੂੰ ਅ, ਦਿੱਤੀ ਜਾ ਰਹੀ ਹੈ। ਤਾਂ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿਸ ਤੋਂ ਬਾਅਦ ਹੁਣ ਪਤੀਆਂ ਦੇ ਵਿੱਚ ਵੀ ਡਰ ਹੈ ਕਿ ਜੇਕਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਉਸਦੀ ਪਤਨੀ ਦੇ ਬਾਹਰ ਕਿਸੇ ਦੇ ਨਾਲ ਨਜਾਇਜ਼ ਸੰਬੰਧ ਨੇ ਤਾਂ ਮੌਤ ਨਾਲੋਂ ਚੰਗਾ ਉਹ ਸਮਝਦੇ ਨੇ ਕਿ ਉਸਦੀ ਪਤਨੀ ਨੂੰ ਆਪਣੇ ਆਪ ਆਪਣੇ ਹੱਥਾਂ ਦੇ ਨਾਲ ਉਸਦੇ ਪ੍ਰੇਮੀ ਦੇ ਨਾਲ ਤੋਰ ਦਿੱਤਾ ਜਾਵੇ, ਤਾਂ ਕਿ ਘੱਟੋ ਘੱਟ ਉਹ ਆਪਣੀ ਜ਼ਿੰਦਗੀ ਤਾਂ ਚੈਨ ਦੇ ਨਾਲ ਜੀਵੇਗਾ, ਪਰ ਮਰ ਕੇ ਡਰਮ ਦੇ ਵਿੱਚ ਪੈਣ ਨਾਲ ਤਾਂ ਸਹੀ ਹੈ। ਕਿਉਂਕਿ ਪਤਨੀਆਂ ਨੇ ਇਸ ਤਰੀਕੇ ਦਾ ਖੌਅ ਪੈਦਾ ਕੀਤਾ ਹੋਇਆ ਹੈ ਕਿ ਪਤੀ ਹੁਣ ਡਰਦੇ ਹੋਏ ਨਜ਼ਰ ਆ ਰਹੇ। ਇੱਕ ਤਾਜ਼ਾ ਮਾਮਲਾ ਯੂਪੀ ਦੇ ਲਖੀਮਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਤਿੰਨ ਬੱਚਿਆਂ ਦੀ ਮਾਂ ਦੇ ਬਾਹਰ ਸੰਬੰਧ ਹੁੰਦੇ ਨੇ ਤੇ ਜਦੋਂ ਪਤੀ ਨੂੰ ਭਿਣਕ ਲੱਗਦੀ ਹੈ ਤਾਂ ਉਹ ਦੇਖਦਾ ਹੈ ਕਿ ਉਸਦੀ ਪਤਨੀ ਦੇ ਤਾਂ ਬਾਹਰ ਕਿਸੇ ਨਾਲ ਗੱਲਬਾਤ ਹੈ, ਤਾਂ ਉਹ ਆਪਣੇ ਤਿੰਨ ਬੱਚੇ ਰੱਖ ਲੈਂਦਾ ਹੈ ਤੇ ਪਤਨੀ ਨੂੰ ਪੂਰੀ ਪੰਚਾਇਤ ਦੇ ਸਾਹਮਣੇ ਉਸ ਦੇ ਨਾਲ ਵਿਆਹ ਕਰਵਾ ਦਿੰਦਾ, ਜਿਹਦੀਆਂ ਤਸਵੀਰਾਂ ਸਾਹਮਣੇ ਨੇ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਜਿਹੜੀ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਤਰੀਕੇ ਦਾ ਜਿਹੜਾ ਕਿ ਖੌਫ ਉਹ ਪਤੀਆਂ ਦੇ ਵਿੱਚ ਪੈਦਾ ਹੋ ਗਿਆ ਕਿ ਹੁਣ ਖੁਦ ਪਤਨੀਆਂ ਦੇ ਜਿਹੜੇ ਕਿ ਵਿਆਹ ਰਚਾਏ ਜਾ ਰਹੇ ਨੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਕਿ ਬਖਸ਼ੀ ਜਾ ਸਕੇ। ਇਸ ਤਰੀਕੇ ਦੇ ਜਿਹੜੇ ਹਾਲਾਤ ਬਣ ਚੁੱਕੇ ਨੇ ਨਜਾਇਜ਼ ਸੰਬੰਧਾਂ ਦੇ ਚੱਲਦੇ ਪਤਾ ਨਹੀਂ ਕਿੰਨੇ ਕੁ ਹੁਣ ਤੱਕ ਜਿਹੜੇ ਕਿ ਘਰ ਬਰਬਾਦ ਹੋ ਚੁੱਕੇ ਨੇ। ਚੰਦ ਦਿਨਾਂ ਦੇ ਪਿਆਰ ਪਿੱਛੇ ਲੋਕ ਆਪਣੇ ਪਤੀਆਂ ਨੂੰ ਜਾਂ ਫਿਰ ਪਤਨੀਆਂ ਨੂੰ ਆਪਣੇ ਮਾਸੂਮ ਬੱਚਿਆਂ ਨੂੰ ਤੱਕ ਨਹੀਂ ਦੇਖਦੇ ਤੇ ਉਹਨਾਂ ਨੂੰ ਵੀ ਛੱਡ ਦਿੰਦੇ ਨੇ। ਪਰ ਹਮੇਸ਼ਾ ਹੀ ਜਿਹੜੇ ਅਜਿਹੇ ਰਿਸ਼ਤੇ ਹੁੰਦੇ ਨੇ ਉਹਨਾਂ ਦੀ ਉਮਰ ਜ਼ਿਆਦਾ ਲੰਬੀ ਨਹੀਂ ਹੁੰਦੀ, ਤਾਂ ਹਮੇਸ਼ਾ ਹੀ ਆਪਣੇ ਪਤੀ ਪਤਨੀ ਦੇ ਪ੍ਰਤੀ ਜਿਹੜਾ ਕਿ ਵਫਾਦਾਰ ਰਿਹਾ ਕਰੋ, ਕਿਉਂਕਿ ਤੁਹਾਡਾ ਜੀਵਨ ਸਾਰੀ ਉਮਰ ਤੁਸੀਂ ਆਪਣੇ ਪਤੀ ਦੇ ਨਾਲ ਆਪਣੀ ਪਤਨੀ ਦੇ ਨਾਲ ਕੱਟਣੀ ਹੁੰਦੀ ਹੈ, ਤਾਂ ਹੱਸ ਖੇਡ ਕੇ ਜ਼ਿੰਦਗੀ ਬਸਰ ਕਰੋ। ਪਰ ਤੁਸੀਂ ਜਦੋਂ ਕਿਸੇ ਨਵੇਂ ਦੀ ਐਂਟਰੀ ਆਪਣੇ ਪਵਿੱਤਰ ਰਿਸ਼ਤੇ ਦੇ ਵਿੱਚ ਕਰ ਲੈਂਦੇ ਹੋ ਤਾਂ ਤੁਹਾਡੇ ਪਵਿੱਤਰ ਰਿਸ਼ਤੇ ਦੇ ਵਿੱਚ ਵੀ ਤਰੇੜਾਂ ਪੈਂਦੀਆਂ ਨੇ ਤੇ ਦੂਜੇ ਪਾਸੇ ਜਿਸ ਦੇ ਨਾਲ ਤੁਸੀਂ ਭੱਜਦੇ ਹੋ ਜਾਂ ਜਿਸ ਦੇ ਨਾਲ ਤੁਸੀਂ ਵਿਆਹ ਰਚਾ ਲੈਂਦੇ ਹੋ ਤਾਂ ਉਹ ਪਿਆਰ ਵੀ ਤੁਹਾਡਾ ਰਹਿੰਦੇ ਦਿਨਾਂ ਦੇ ਵਿੱਚ ਕੱਪੜੇ ਮਾੜੇ ਕੱਪੜੇ ਦੇ ਰੰਗ ਵਾਂਗ ਲਹਿ ਜਾਂਦਾ। ਤਾਂ ਫਿਰ ਇਸ ਦੇ ਉੱਤੇ ਜ਼ਰਾ ਗੌਰ ਜ਼ਰੂਰ ਕਰਿਆ ਕਰੋ। ਇਸ ਤਰੀਕੇ ਦੇ ਹਾਲਾਤ ਜਿਹੜੇ ਬਣਦੇ ਜਾ ਰਹੇ ਨੇ ਤਾਂ ਹੁਣ ਖੌਅ ਪੈਦਾ ਵੀ ਲਾਜ਼ਮੀ ਆ। ਬਾਕੀ ਵੀਡੀਓ ਨੂੰ ਦੇਖੋ ਤੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।
प्रेम संबंध का आना जाना था, लड़ाई झगड़ा ऐसे होता है, बचाव का करने जाते थे हम, तो उसी वजह से भी उसको शंका के कारण उसने हमारे पे दबाव डाल दिया कि ये तुमको हमारी मतलब पत्नी रखते हो, हमारे साथ उसके साथ में रहते हो। लेकिन आना जाना छोड़ दिया, फिर आते आना जाना बिल्कुल छोड़ दिया। फिर लड़ाई झगड़ा बहुत, पंचायतें भी हुई, थाना पुलिस भी हुआ, लेकिन कोई कार्यक्रम हो नहीं।
ये हमारे ताऊ का लड़का है सतनाम सिंह।
कितनी दूर घर है आपके घर से?
बस पास में है, थोड़ा ही है, करीब चार सौ मीटर होएगा दूर।
तो आप डर की वजह से अपनी पत्नी की शादी प्रेमी से करा दिए हैं क्या?
जी जी जी।
काहे का डर था?
अरे डर था, जान माल का खतरा था मेरे ऊपर।